ਅੱਜ ਪੰਦਰਾਂ ਫਰਵਰੀ, ਚੜ੍ਹਦੇ ਸੂਰਜ ਦੀ ਲਾਲੀ ਦੇ ਨਾਲ ਚਾਰ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ ਕਿ ਬੀਤੀ ਰਾਤ ਜਗਜੀਤ ਸਿੰਘ ਡੱਲੇਵਾਲ, ਸ਼ੰਭੂ ਤੇ ਖਨੌਰੀ ਮੋਰਚੇ ਦੀਆਂ ਜਥੇਬੰਦੀਆਂ ਤੇ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਵਿਚਾਲੇ ਇੱਕ ਲੰਬੀ ਮੀਟਿੰਗ ਹੋਈ ਹੈ। ਪੂਰਾ ਪੰਜਾਬ ਜਾਣਨਾ ਚਾਹੁੰਦਾ ਹੈ ਕਿ ਉਸ ਮੀਟਿੰਗ ਦੇ ਵਿੱਚ ਅੰਦਰ ਖਾਤੇ ਗੁਪਤ ਕਮਰੇ 'ਚ ਕਿਹੜੀਆਂ-ਕਿਹੜੀਆਂ ਗੱਲਾਂ ਹੋਈਆਂ ਨੇ, ਉਹਦਾ ਨਤੀਜਾ ਕੀ ਨਿਕਲਿਆ ਤੇ ਨਿਚੋੜ ਮੀਟਿੰਗ ਦਾ ਕੀ ਨਿਕਲਦਾ ਹੈ ਤੇ ਅੱਗੇ ਸੰਭਾਵਨਾ ਕੀ ਹੈ, ਪੂਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਦੂਜੀ ਵੱਡੀ ਖਬਰ ਹੈ ਕਿ ਅੱਜ ਫੇਰ ਅਮਰੀਕਾ ਵੱਲੋਂ ਇੱਕ ਹੋਰ ਜਹਾਜ਼ ਭਰ ਕੇ ਭਾਰਤ ਦੇ ਮੁੰਡੇ ਕੁੜੀਆਂ ਦਾ ਉਹਨਾਂ ਨੂੰ ਉੱਥੋਂ ਕੱਢ ਕੇ ਵਾਪਸ ਭਾਰਤ ਭੇਜਿਆ ਜਾ ਰਿਹਾ ਹੈ ਤੇ ਉਹ ਜਹਾਜ਼ ਪੰਜਾਬ ਦੇ ਹਵਾਈ ਅੱਡੇ ਦੇ ਉੱਪਰ ਉਤਰਨ ਜਾ ਰਿਹਾ ਹੈ। ਤੇ ਉੱਥੇ ਅੱਗੇ ਜਿਹੜੇ ਭਗਵੰਤ ਮਾਨ ਨੇ, ਉਹਨਾਂ ਨੇ ਐਲਾਨ ਕੀਤਾ, ਮੁੱਖ ਮੰਤਰੀ ਨੇ, ਕਿ ਮੈਂ ਜਹਾਜ਼ ਉਤਰਦਿਆਂ ਹੀ ਉਸ ਹਵਾਈ ਅੱਡੇ ਤੇ ਜਾਵਾਂਗਾ। ਤੇ ਮੁੱਖ ਮੰਤਰੀ ਭਗਵੰਤ ਮਾਨ ਉੱਥੇ ਕੀ ਲੈਣ ਜਾ ਰਹੇ ਨੇ, ਉੱਥੇ ਜਾ ਕੇ ਉਹਨਾਂ ਨੇ ਕੀ ਕਰਨਾ ਹੈ, ਕੀ ਰਣਨੀਤੀ ਹੈ, ਜਾਣਕਾਰੀ ਤੁਹਾਨੂੰ ਅੱਗੇ ਪੂਰੀ ਇਹਦੀ ਵੀ ਦਿੰਨੇ ਆ। ਤੀਜੀ ਵੱਡੀ ਖਬਰ ਹੈ ਕਿ ਜਦੋਂ ਅਮਰੀਕਾ ਜਹਾਜ਼ ਭਰ ਭਰ ਕੇ ਸਾਡੇ ਭਾਰਤ ਦੇ ਮੁੰਡੇ ਕੁੜੀਆਂ ਨੂੰ ਵਾਪਸ ਭੇਜ ਰਿਹਾ ਹੈ, ਹੱਥ ਕੜੀਆਂ ਬੇੜੀਆਂ ਲਾ ਕੇ ਭੇਜ ਰਿਹਾ ਹੈ, ਉਸ ਟਾਈਮ ਦੇ ਉੱਪਰ ਪ੍ਰਧਾਨ ਮੰਤਰੀ ਮੋਦੀ ਅਮਰੀਕਾ ਗਏ ਨੇ। ਉੱਥੇ ਜਾ ਕੇ ਉਹਨਾਂ ਨੇ ਉੱਥੋਂ ਦੇ ਰਾਸ਼ਟਰਪਤੀ ਟਰੰਪ ਦੇ ਨਾਲ ਇਸ ਮੁੱਦੇ ਤੇ ਗੱਲ ਕੀਤੀ ਹੈ ਤੇ ਫਿਰ ਵੱਡਾ ਬਿਆਨ ਮੋਦੀ ਨੇ ਇਹ ਸਾਰੇ ਕੁਝ ਦੇ ਉੱਪਰ ਦੇ ਦਿੱਤਾ ਹੈ। ਸਾਰੇ ਸੁਣ ਕੇ ਹੈਰਾਨ ਹੋ ਰਹੇ ਨੇ, ਉਹ ਵੀ ਅੱਗੇ ਤੁਹਾਨੂੰ ਦੱਸ ਦਿੰਨੇ ਆ। ਤੇ ਅਗਲੀ ਵੱਡੀ ਖਬਰ ਹੈ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਬਾਦਲਾਂ ਦੇ ਬੀਜੇਪੀ ਦੇ ਨਾਲ ਨਾਤੇ ਰਿਸ਼ਤੇ ਤੇ ਗੰਢ ਤੁੱਪ ਹੋਣ ਬਾਰੇ ਵੱਡਾ ਬਿਆਨ ਵੀ ਦਿੱਤਾ, ਨਾਲ ਤਰਕ ਦਲੀਲਾਂ ਤੇ ਤੱਥ ਵੀ ਪੇਸ਼ ਕੀਤੇ ਨੇ। ਹੁਣ ਇਹਦੇ ਉੱਪਰ ਬਾਦਲ ਕੀ ਬੋਲਣਗੇ, ਇਹਦੀ ਵੀ ਗੱਲ ਕਰਾਂਗੇ। ਪਹਿਲੀ ਤੋਂ ਸ਼ੁਰੂ ਕਰੀਏ, ਬੀਤੀ ਰਾਤ ਮੀਟਿੰਗ ਹੋਈ ਹੈ ਸ਼ੰਭੂ ਖਨੌਰੀ ਦੀਆਂ ਜਥੇਬੰਦੀਆਂ ਦੀ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਨਾਲ, ਜਿਹਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਵੀ ਗਿਆ, ਜਿਹਦੇ ਵਿੱਚ ਸਰਵਣ ਸਿੰਘ ਪੰਧੇਰ ਵੀ ਗਿਆ, ਅਭਿਮਨਿਊ ਕੋਹਾੜ ਵੀ ਗਿਆ, ਸਰਜੀਤ ਫੂਲ, ਬਲਦੇਵ ਜੀਰੇ ਹੋਰੀ ਵੀ ਜਥੇਬੰਦੀਆਂ ਵੱਲੋਂ ਗਏ ਤੇ ਬਾਕੀ ਵੀ ਗਏ। ਉਧਰੋਂ ਸਰਕਾਰ ਦੇ ਵੱਲੋਂ ਕੇਂਦਰ ਸਰਕਾਰ ਦੇ ਜਿਹੜੇ ਖਾଦ୍य ਮੰਤਰੀ ਨੇ ਪ੍ਰਹਲਾਦ ਜੋਸ਼ੀ, ਉਹ ਆਏ, ਨਾਲ ਹੀ ਪੰਜਾਬ ਦੇ ਦੋ ਮੰਤਰੀ, ਇੱਕ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਤੇ ਦੂਜਾ ਜਿਹੜਾ ਹੈ ਕਟਾਰੂਚੱਕ, ਉਹ ਦੋਨੋਂ ਵੀ ਉੱਥੇ ਮੌਜੂਦ ਸੀਗੇ। ਫਿਰ ਪੌਣੇ ਤਿੰਨ ਘੰਟੇ ਦੀ ਲੰਬੀ ਗੱਲਬਾਤ ਮੀਟਿੰਗ ਦੇ ਵਿੱਚ ਚੱਲੀ ਹੈ ਔਰ ਉਹਦੇ ਵਿੱਚ ਹੋਇਆ ਕੀ, ਮੀਟਿੰਗ ਤੋਂ ਬਾਹਰ ਆ ਕੇ ਜਿਹੜੀਆਂ ਅੰਦਰ ਗੱਲਾਂ ਹੋਈਆਂ ਉਹ ਬਾਹਰ ਆ ਗਈਆਂ ਨੇ।
ਕਿਸਾਨ ਆਗੂ ਕਹਿੰਦੇ ਨੇ ਕਿ ਅਸੀਂ ਸਾਰੀ ਗੱਲ ਪੂਰੇ ਜ਼ੋਰ ਦੇ ਨਾਲ ਰੱਖੀ ਹੈ, ਹਰ ਤੱਥ ਭੁਗਤਾਇਆ, ਕੇਂਦਰ ਸਰਕਾਰ ਕੋਲ ਸਾਡੀਆਂ ਗੱਲਾਂ ਦਾ ਕੋਈ ਜਵਾਬ ਨਹੀਂ। ਕਿਸਾਨ ਆਗੂਆਂ ਨੇ ਬਾਹਰ ਆ ਕੇ ਦੱਸਿਆ ਕਿ ਕੇਂਦਰੀ ਮੰਤਰੀ ਜਿਹੜਾ ਆਇਆ ਸੀਗਾ, ਉਹਨੇ ਡੱਲੇਵਾਲ ਜਿਹੜਾ ਕਿ ਮੀਟਿੰਗ ਦੇ ਵਿੱਚ ਹਾਜ਼ਰ ਸੀ, ਜਿਹਨੂੰ ਐਂਬੂਲੈਂਸ 'ਚ ਲੈ ਕੇ ਗਏ ਤੇ ਸਟ੍ਰੈਚਰ ਤੇ ਪਾ ਕੇ ਮੀਟਿੰਗ ਦੇ ਵਿੱਚ ਉਹਨੂੰ ਪਹੁੰਚਾਇਆ ਗਿਆ। ਡੱਲੇਵਾਲ ਦੇ ਨਾਲ ਕੇਂਦਰੀ ਮੰਤਰੀ ਨੇ ਗੱਲਾਂ ਕੀਤੀਆਂ, ਹਮਦਰਦੀ ਪ੍ਰਗਟ ਕੀਤੀ, ਉਹਨਾਂ ਨੂੰ ਕਿਹਾ ਕਿ ਸੰਘਰਸ਼ ਤੁਸੀਂ ਲੜੋ ਪਰ ਮਰਨ ਵਰਤ ਛੱਡ ਦਿਓ, ਜ਼ਿੰਦਗੀ ਬਹੁਤ ਕੀਮਤੀ ਹੈ। ਤਾਂ ਡੱਲੇਵਾਲ ਹੋਰਾਂ ਨੇ ਇਹ ਕਿਹਾ ਕਿ ਤੁਸੀਂ ਸਾਡੀਆਂ ਫਿਰ ਮੰਗਾਂ ਮੰਨ ਲਓ ਤੇ ਜੇ ਜ਼ਿੰਦਗੀ ਕੀਮਤੀ ਹੈ ਤਾਂ ਅਸੀਂ ਸੰਘਰਸ਼ ਛੱਡ ਦਿਆਂਗੇ। ਤਾਂ ਅਗਲੀ ਜਿਹੜੀ ਗੱਲਬਾਤ ਮੀਟਿੰਗ 'ਚ ਹੋਈ ਹੈ, ਪਹਿਲਾਂ ਤਾਂ ਮੈਂ ਇਹ ਦੱਸ ਦਿਆਂ, ਮੀਟਿੰਗ ਦਾ ਨਤੀਜਾ ਕੋਈ ਨਹੀਂ ਨਿਕਲਿਆ, ਮੀਟਿੰਗ ਬੇਸਿੱਟਾ ਰਹਿ ਗਈ ਏ। ਅਗਲੀ ਮੀਟਿੰਗ ਹੋ ਗਈ ਤੈਅ, ਬਾਈ ਫਰਵਰੀ ਨੂੰ ਅਗਲੀ ਮੀਟਿੰਗ ਤੈਅ ਹੋ ਗਈ ਹੈ, ਜਿਹਦੇ ਵਿੱਚ ਕੇਂਦਰੀ ਮੰਤਰੀ ਸ਼ਿਵਰਾਜ ਪਾਟਿਲ ਜਿਹੜੇ ਨੇ ਉਹ ਬੈਠਣਗੇ ਨਾਲ ਕਿਸਾਨਾਂ ਦੇ। ਪਰ ਇਸ ਮੀਟਿੰਗ 'ਚ ਹੋਇਆ ਕੀ? ਕਿਸਾਨ ਕਹਿੰਦੇ ਨੇ ਕਿ ਅਸੀਂ ਹਰ ਤੱਥ ਭੁਗਤਾਇਆ, ਲਾਜਵਾਬ ਕੀਤਾ। ਉਹ ਕਹਿੰਦੇ ਨੇ ਕੇਂਦਰੀ ਮੰਤਰੀ ਕਹਿੰਦੇ ਸੀ ਕਿ ਵੇਖੋ, ਵੱਡੀ ਗਿਣਤੀ ਫਸਲਾਂ ਤੇ ਤਾਂ ਪਹਿਲਾਂ ਹੀ ਗਰੰਟੀ ਵਾਂਗ ਐਮਐਸਪੀ ਮਿਲ ਰਹੀ ਹੈ ਤੇ ਬਾਕੀ ਫਸਲਾਂ ਦੇ ਉੱਪਰ ਐਮਐਸਪੀ ਨਾਲੋਂ ਵੀ ਵੱਧ ਰੇਟ ਕਿਸਾਨਾਂ ਨੂੰ ਮਿਲ ਜਾਂਦਾ ਹੁੰਦਾ, ਫਿਰ ਤੁਸੀਂ ਜਿੱਦ ਕਿਉਂ ਕਰ ਰਹੇ ਹੋ? ਤਾਂ ਕਿਸਾਨ ਕਹਿੰਦੇ ਅਸੀਂ ਕਿਹਾ ਵੀ ਜਦੋਂ ਤੁਹਾਨੂੰ ਪਤਾ ਹੈ ਵੀ ਕੁਝ ਫਸਲਾਂ ਤੇ ਤੁਸੀਂ ਐਮਐਸਪੀ ਦੇ ਰਹੇ ਹੋ ਤੇ ਜੇ ਤੁਸੀਂ ਕਹਿੰਦੇ ਹੋ ਕਿ ਬਾਕੀ ਫਸਲਾਂ ਤੇ ਐਮਐਸਪੀ ਨਾਲੋਂ ਵੀ ਵੱਧ ਰੇਟ ਕਿਸਾਨਾਂ ਨੂੰ ਮਿਲ ਰਿਹਾ ਹੈ, ਤੇ ਫਿਰ ਤੁਹਾਨੂੰ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਦੇ ਵਿੱਚ ਹਰਜ ਕੀ ਹੈ? ਫਿਰ ਪ੍ਰੋਬਲਮ ਕੀ ਹੈ? ਜਦੋਂ ਤੁਸੀਂ ਕਹਿ ਹੀ ਰਹੇ ਹੋ ਵੀ ਐਮਐਸਪੀ ਨਾਲੋਂ ਤਾਂ ਵੱਧ ਫਾਇਦਾ ਤੁਸੀਂ ਪਹਿਲਾਂ ਹੀ ਦੇ ਰਹੇ ਹੋ, ਤਾਂ ਫਿਰ ਐਮਐਸਪੀ ਗਰੰਟੀ ਕਾਨੂੰਨ ਤੁਸੀਂ ਕਿਉਂ ਨਹੀਂ ਦਿੰਦੇ? ਇੱਥੇ ਫਿਰ ਉਹ ਕਹਿੰਦੇ ਕੇਂਦਰ ਸਰਕਾਰ ਦੇ ਮੰਤਰੀ ਲਾਜਵਾਬ ਸੀ। ਉਹ ਕਹਿੰਦੇ ਅਸੀਂ ਪੂਰੇ ਰਿਕਾਰਡ, ਤੱਥ, ਸਬੂਤ, ਹਰ ਚੀਜ਼ ਅਸੀਂ ਮਾਹਰਾਂ ਤੋਂ ਕੱਢ ਕੇ, ਸਰਕਾਰੀ ਰਿਪੋਰਟਾਂ ਤੋਂ ਕੱਢ ਕੇ ਔਰ ਜਿਹੜੇ ਜਿਹੜੇ ਅੰਕੜਿਆਂ ਤੋਂ ਕੱਢ ਕੇ ਲੈ ਕੇ ਗਏ ਸੀ। ਇੱਕ ਇੱਕ ਚੀਜ਼ ਅਸੀਂ ਠਾ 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 ਮੰਤਰੀਆਂ ਦੇ ਅੱਗੇ ਭੁਗਤਾਈ ਹੈ। ਤੇ ਫਿਰ ਉਹ ਕਹਿੰਦੇ ਵੀ ਇਹ ਭਾਈ ਜੋ ਤੁਸੀਂ ਬੋਲ ਰਹੇ ਹੋ, ਇਹ ਸਾਰੀਆਂ ਚੀਜ਼ਾਂ ਦੀਆਂ ਕਾਪੀਆਂ ਸਾਨੂੰ ਵੀ ਦੇ ਦਿਓ ਤਾਂ ਕਿ ਅਸੀਂ ਅੱਗੇ ਜਾ ਕੇ ਵਿਚਾਰ ਸਕੀਏ। ਔਰ ਕਿਸਾਨ ਕਹਿੰਦੇ ਨੇ ਵੀ ਅਸੀਂ ਸਭ ਕੁਝ ਉਹਨਾਂ ਦੇ ਹਵਾਲੇ ਕੀਤਾ ਔਰ ਉਹਨਾਂ ਨੂੰ ਕਿਹਾ ਕਿ ਜੇ ਤੁਸੀਂ ਕਹਿੰਦੇ ਹੋ ਕਿ ਅਸੀਂ ਕਿਸਾਨ ਹਿਤੈਸ਼ੀ ਹਾਂ ਤਾਂ ਫਿਰ ਇਹ ਤੇ ਕੰਮ ਕਰੋ। ਉਹ ਕਹਿੰਦੇ ਕੇਂਦਰੀ ਮੰਤਰੀ ਕਹਿੰਦਾ ਵੇਖੋ, ਦੋ ਹਜ਼ਾਰ ਚੌਦਾਂ ਚ ਕੇਂਦਰ 'ਚ ਸਾਡੀ ਸਰਕਾਰ ਬਣੀ ਹੈ, ਉਸ ਤੋਂ ਬਾਅਦ ਅਸੀਂ ਕਿਸਾਨਾਂ ਦੀ ਆਮਦਨ 'ਚ ਇੰਨਾ ਵਾਧਾ ਕਰਤਾ। ਕਿਸਾਨ ਕਹਿੰਦੇ ਅਸੀਂ ਕਿਹਾ ਠੀਕ ਹੈ, ਤੁਸੀਂ ਵਾਧਾ ਤਾਂ ਗਿਣਾ ਰਹੇ ਹੋ, ਪਰ ਕਿਸਾਨਾਂ ਦੀ ਲਾਗਤ ਖਰਚ ਦੇ ਵਿੱਚ ਕਿੰਨਾ ਵਾਧਾ ਕੀਤਾ ਉਹਦੇ ਅੰਕੜੇ ਆ ਨਹੀਂ, ਤੇ ਇਹ ਉਦੋਂ ਵੱਧ ਹੋਇਆ। ਦੂਜੇ ਪਾਸੇ ਕਿਸਾਨ ਕਹਿੰਦੇ ਜਿਹੜੀ ਮਹਿੰਗਾਈ ਵਧੀ ਹੈ, ਹੋਰ ਸਾਰੀਆਂ ਚੀਜ਼ਾਂ ਜਿਨ੍ਹਾਂ ਤੇ ਕਿਸਾਨਾਂ ਦੇ ਪੱਲਿਓਂ ਲੱਗਦਾ, ਉਹਦੇ 'ਚ ਤੁਸੀਂ ਕਿੰਨਾ ਵਾਧਾ ਕੀਤਾ ਇਹ ਵੀ ਦੱਸੋ। ਗੈਸ ਸਿਲੰਡਰ ਉਦੋਂ ਸਾਢੇ ਚਾਰ ਸੌ ਦਾ ਸੀ, ਹੁਣ ਗਿਆਰਾਂ ਸੌ ਦਾ।
ਕਿੰਨਾ ਵਾਧਾ ਹੋਇਆ ਤੇ ਪੈਟਰੋਲ ਡੀਜ਼ਲ ਉਦੋਂ ਕੀ ਰੇਟ ਸੀ ਦੋ ਹਜ਼ਾਰ ਚੌਦਾਂ 'ਚ ਤੇ ਹੁਣ ਦੋ ਹਜ਼ਾਰ ਪੱਚੀ 'ਚ ਕੀ ਰੇਟ ਹੈ, ਇਹਦੇ ਤੇ ਵੀ ਗੱਲ ਕਰੋ। ਉਹ ਕਹਿੰਦੇ ਅਸੀਂ ਇੱਕ ਇੱਕ ਤੱਥ ਦੇ ਨਾਲ ਗੱਲ ਕੀਤੀ ਤੇ ਕੇਂਦਰ ਸਰਕਾਰ ਦੇ ਮੰਤਰੀ ਜਿਹੜੇ ਨੇ ਉਹ ਲਾਜਵਾਬ ਸੀ। ਹੁਣ ਅਗਲੀ ਮੀਟਿੰਗ ਬਾਈ ਤਰੀਕ ਦੀ ਰੱਖੀ ਹੈ, ਉਹਦੇ ਵਿੱਚ ਫੇਰ ਬੈਠਿਆ ਜਾਊਗਾ, ਵੇਖਣਾ ਹੋਊਗਾ ਨਤੀਜਾ ਕੀ ਨਿਕਲਦਾ। ਪਰ ਜੇ ਮੈਨੂੰ ਤੁਸੀਂ ਪੁੱਛੋ ਵੀ ਇਸ ਮੀਟਿੰਗ ਦਾ ਫਿਰ ਨਿਚੋੜ ਕੀ ਨਿਕਲਿਆ, ਨਿਚੋੜ ਮਿੱਤਰੋ ਇਹ ਨਿਕਲਿਆ, ਕਿਸਾਨਾਂ ਨੇ ਤਾਂ ਆਪਦੇ ਵਾਲੇ ਪਾਸਿਓਂ ਪਹਿਲਾਂ ਵਾਲੀਆਂ ਮੀਟਿੰਗਾਂ ਵਾਂਗ ਹੀ ਬੜਾ ਤੱਥ ਸਬੂਤਾਂ ਨਾਲ ਜ਼ੋਰ ਲਾਇਆ ਹੋਏਗਾ, ਪਰ ਕੇਂਦਰ ਸਰਕਾਰ ਲੱਕੜ ਦਾ ਮੁੰਡਾ ਹੀ ਦੇ ਰਹੀ ਹੈ। ਪਿਛਲੀਆਂ ਮੀਟਿੰਗਾਂ ਦੇ ਵਿੱਚ ਵੀ ਜਿਹੜੀਆਂ ਇੱਕ ਸਾਲ ਪਹਿਲਾਂ ਬੰਦ ਕਰ ਦਿੱਤੀਆਂ ਸੀ, ਉਹਨਾਂ ਮੀਟਿੰਗਾਂ ਦੇ ਵਿੱਚ ਵੀ ਕੇਂਦਰ ਸਰਕਾਰ ਲੱਕੜ ਦਾ ਮੁੰਡਾ ਹੀ ਦਿੰਦੀ ਸੀ ਤੇ ਹੁਣ ਵੀ ਲਾਰੇ ਲੱਪੇ ਕਰਾਂਗੇ, ਸੋਚਦੇ ਆਂ, ਵੇਖਦੇ ਆਂ, ਕਰਦੇ ਆਂ, ਅਗਲੀ ਮੀਟਿੰਗ ਕਰ ਲਓ, ਐਦਾਂ ਹੀ ਚੀਜ਼ਾਂ ਨੇ। ਦੋ ਤਿੰਨ ਮੀਟਿੰਗਾਂ ਕਈ ਵਾਰ ਕਰ ਲੈਂਦੇ ਹੁੰਦੇ ਨੇ, ਲੋਕਾਂ 'ਚ ਮੀਡੀਆ 'ਚ ਇਹ ਬਣਾ ਦਿੱਤਾ ਜਾਂਦਾ ਵੀ ਵੇਖ ਲਓ ਅਸੀਂ ਤਾਂ ਇਹਨਾਂ ਦਾ ਮਸਲਾ ਹੱਲ ਕਰਨ ਲਈ ਮੀਟਿੰਗਾਂ ਵੀ ਕਰ ਲਈਆਂ, ਇਹਨਾਂ ਨੂੰ ਕਈ ਹੱਲ ਵੀ ਅਸੀਂ ਦਿੱਤੇ ਨੇ, ਪਰ ਇਹ ਕਿਸਾਨ ਤਾਂ ਕਿਸੇ ਗੱਲ ਤੇ ਆਉਂਦੇ ਹੀ ਨਹੀਂ। ਇਹ ਬਣਾਉਣਾ ਹੁੰਦਾ ਕਈ ਵਾਰ। ਹੁਣ ਚੰਗਾ ਹੋਵੇ ਕੇਂਦਰ ਸਰਕਾਰ ਇਹ ਰਵੱਈਆ ਛੱਡ ਕੇ ਸੱਚੀ ਮੁੱਚੀ ਮੰਗਾਂ ਦੇ ਉੱਪਰ ਕੋਈ ਅੱਗੇ ਵਧੇ। ਹੁਣ ਅਗਲੀ ਵੱਡੀ ਖਬਰ ਹੈ ਕਿ ਪਹਿਲਾਂ ਅਮਰੀਕਾ ਨੇ ਇੱਕ ਜਹਾਜ਼ ਭਰ ਕੇ ਭੇਜਿਆ ਸੀ, ਵੱਡਾ ਰੌਲਾ ਪਿਆ, ਭਾਰਤ ਦੀ ਪਾਰਲੀਮੈਂਟ 'ਚ ਮੁੱਦਾ ਉੱਠਿਆ, ਪਾਰਲੀਮੈਂਟ ਰੁਕੀ ਵੀ ਕਿਉਂਕਿ ਹੱਥ ਕੜੀਆਂ ਬੇੜੀਆਂ 'ਚ ਜਕੜ ਕੇ ਸਾਡੇ ਧੀਆਂ ਪੁੱਤ ਅਮਰੀਕਾ ਨੇ ਲਿਆ ਕੇ ਸੁੱਟੇ ਸੀ ਸਾਡੇ ਹੀ ਪੰਜਾਬ ਦੇ ਅੰਮ੍ਰਿਤਸਰ ਹਵਾਈ ਅੱਡੇ। ਪਰ ਮੋਦੀ ਸਰਕਾਰ ਵੱਲੋਂ ਕਿਸੇ ਵੀ ਮੰਤਰੀ ਨੇ ਹੁਣ ਤੱਕ ਇਹਨੂੰ ਗਲਤ ਨਹੀਂ ਕਿਹਾ। ਪੂਰੀ ਦੁਨੀਆ 'ਚੋਂ ਕਿਹਾ ਗਿਆ ਵੀ ਗਲਤ ਕੀਤਾ, ਪਰ ਮੋਦੀ ਸਰਕਾਰ ਨੇ ਨਹੀਂ ਕਿਹਾ ਕਿ ਅਮਰੀਕਾ ਨੇ ਗਲਤ ਕੀਤਾ। ਕੀ ਮਜਬੂਰੀ ਹੈ ਮੋਦੀ ਸਰਕਾਰ ਦੀ, ਇਹ ਤੁਸੀਂ ਸਮਝ ਸਕਦੇ ਹੋ। ਉਸ ਤੋਂ ਬਾਅਦ ਦੋ ਜਹਾਜ਼ ਹੋਰ ਭਰ ਕੇ ਅਮਰੀਕਾ ਭੇਜ ਰਿਹਾ, ਜਿਨ੍ਹਾਂ ਚੋਂ ਇੱਕ ਜਹਾਜ਼ ਅੱਜ ਆ ਰਿਹਾ, ਅੱਜ ਆ ਰਿਹਾ। ਤੇ ਇਹ ਉਦੋਂ ਹੀ ਪ੍ਰਧਾਨ ਮੰਤਰੀ ਮੋਦੀ ਬੀਤੇ ਕੱਲ ਅਮਰੀਕਾ ਗਏ ਹੋਏ ਸੀ, ਉੱਥੇ ਉੱਥੋਂ ਦੇ ਰਾਸ਼ਟਰਪਤੀ ਟਰੰਪ ਦੇ ਨਾਲ ਗੱਲਬਾਤ ਕੀਤੀ ਹੈ। ਗੱਲਬਾਤ ਦੇ ਵਿੱਚ ਇਸ ਮੁੱਦੇ ਤੇ ਗੱਲ ਹੋਈ ਹੈ, ਤਾਂ ਫਿਰ ਪ੍ਰਧਾਨ ਮੰਤਰੀ ਨੇ ਵੱਡਾ ਬਿਆਨ ਦਿੱਤਾ। ਉਹ ਬਿਆਨ ਦਿੱਤਾ ਜਿਹਨੂੰ ਸੁਣ ਕੇ ਸਾਰੇ ਸੋਚੀ ਜਿਹਾ ਪੈ ਜਾਂਦੇ ਨੇ ਵੀ ਇਹ ਕੀ ਹੋ ਗਿਆ। ਤੁਹਾਨੂੰ ਸਾਰਿਆਂ ਨੂੰ ਉਮੀਦ ਹੋਣੀ ਹੈ ਕਿ ਪ੍ਰਧਾਨ ਮੰਤਰੀ ਨੇ ਕਿਹਾ, ਉੱਥੇ ਗੱਲ ਕੀਤੀ ਹੋਣੀ ਵੀ ਯਾਰ ਐ ਨਾ ਕਰੋ, ਗਲਤ ਨਾ ਕਰੋ, ਤੁਸੀਂ ਸਾਡੇ ਮੁੰਡੇ ਕੁੜੀਆਂ ਨਾਲ ਇੰਜ ਨਾ ਕਰੋ, ਐਵੇਂ ਬੰਨ ਬੰਨ ਕੇ ਨਾ ਲੈ ਕੇ ਜਾਓ, ਇਹ ਗਲਤ ਹੈ। ਪਰ ਨਹੀਂ ਦੋਸਤੋ, ਮੋਦੀ ਸਾਹਿਬ ਨੇ ਇੰਜ ਨਹੀਂ ਕਿਹਾ। ਮੋਦੀ ਸਾਹਿਬ ਨੇ ਮੀਟਿੰਗ ਕਰਨ ਤੋਂ ਬਾਅਦ ਮੀਡੀਆ ਸਾਹਮਣੇ ਕਿਹਾ ਵੀ ਜਿਸ ਤਰੀਕੇ ਨਾਲ ਅਮਰੀਕਾ ਕੱਢ ਰਿਹਾ, ਡਿਪੋਰਟ ਕਰ ਰਿਹਾ, ਸਾਡੀ ਇਹਦੇ ਨਾਲ ਸਹਿਮਤੀ ਹੈ, ਅਸੀਂ ਗੈਰ ਕਾਨੂੰਨੀ ਪ੍ਰਵਾਸ ਜਿਹੜਾ ਉਹ ਰੋਕਣਾ ਹੀ ਚਾਹੁੰਦੇ ਆ। ਤੇ ਅਮਰੀਕਾ ਨੂੰ ਕੋਈ ਨਹੀਂ ਕਿਹਾ ਵੀ ਇੰਜ ਨਾ ਕਰੋ ਜਾਂ ਗਲਤ ਨਾ ਕਰੋ, ਕਿ ਆਹ ਤੁਸੀਂ ਧੱਕਾ ਕਰਦੇ ਹੋ, ਨਹੀਂ ਕਿਹਾ, ਬਲਕਿ ਸਵਾਗਤ ਕੀਤਾ ਅਮਰੀਕਾ ਦੇ ਇਸ ਤਰੀਕੇ ਦਾ, ਇਸ ਫੈਸਲੇ ਦਾ ਮੋਦੀ ਸਾਹਿਬ ਨੇ ਕਿਤੇ ਵੀ ਖੰਡਨ ਨਹੀਂ ਕੀਤਾ ਗਿਆ।
ਤੁਸੀਂ ਕੀ ਕਹੋਗੇ? ਆਪਣਾ ਵਿਚਾਰ ਲਿਖ ਦਿਓ। ਤੇ ਉਸੇ ਹੀ ਟਾਈਮ ਫਿਰ ਅਮਰੀਕਾ ਨੇ ਭਰ ਕੇ ਇੱਕ ਹੋਰ ਜਹਾਜ਼ ਤੇ ਅੱਜ ਠਾਹ ਮਾਰਿਆ। ਹੁਣ ਇੱਥੇ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹਨਾਂ ਨੇ ਬੀਤੀ ਰਾਤ, ਲੰਘੀ ਰਾਤ ਕਾਨਫਰੰਸ ਕੀਤੀ, ਪ੍ਰੈਸ ਸਾਰਾ ਮੀਡੀਆ ਸੱਦ ਕੇ। ਉਹਨਾਂ ਨੇ ਕਿਹਾ, ਕਹਿੰਦੇ ਮੈਂ ਖੁਦ ਜਾਊਂਗਾ ਉੱਥੇ ਉਹਨਾਂ ਮੁੰਡਿਆਂ ਕੁੜੀਆਂ ਨੂੰ ਲੈਣ ਦੇ ਲਈ ਜਿਹੜੇ ਇੱਕ ਸੌ ਉੱਨੀ ਜਣੇ ਭੇਜੇ ਜਾ ਰਹੇ ਨੇ, ਜਿਨ੍ਹਾਂ 'ਚ ਸਤਾਹਠ ਇਕੱਲੇ ਪੰਜਾਬ ਦੇ ਦੱਸੇ ਜਾ ਰਹੇ। ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਵੀ ਇਹ ਚੱਕਰ ਕੀ ਹੈ? ਪਹਿਲਾਂ ਵਾਲਾ ਜਹਾਜ਼ ਜਿਹੜਾ ਭੇਜਿਆ ਪੰਜਾਬ ਦੇ ਥੋੜੇ ਸੀ, ਹਰਿਆਣੇ ਦੇ ਜ਼ਿਆਦਾ ਸੀ, ਗੁਜਰਾਤ ਦੇ ਵੀ ਜ਼ਿਆਦਾ ਸੀ। ਨਾ ਅੰਬਾਲੇ ਜਹਾਜ਼ ਲਾਇਆ, ਨਾ ਗੁਜਰਾਤ ਦੇ ਅਹਿਮਦਾਬਾਦ ਚ, ਮਤਲਬ ਗੁਜਰਾਤ ਦੇ ਉੱਥੇ ਲਾਇਆ, ਤੇ ਨਾ ਹੀ ਦੇਸ਼ ਦੀ ਰਾਜਧਾਨੀ ਦਿੱਲੀ ਜਹਾਜ਼ ਉਤਾਰਿਆ। ਪੰਜਾਬ 'ਚ ਕਿਉਂ ਉਤਾਰਿਆ ਜਾ ਰਿਹਾ? ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਸਿੱਧਾ ਸਿੱਧਾ ਸਮਝ ਆਉਂਦਾ, ਪੰਜਾਬ ਦੀ ਹੇਠੀ ਕਰਨੀ ਆ, ਦੁਨੀਆ ਭਰ 'ਚ ਵਿਖਾਉਣਾ ਕਿ ਪੰਜਾਬੀ ਗਲਤ ਤਰੀਕਿਆਂ ਨਾਲ ਜਾਂਦੇ ਨੇ। ਕਹਿੰਦਾ ਜਾਂਦੇ ਤਾਂ ਬਾਕੀ ਸੂਬਿਆਂ 'ਚੋਂ ਜ਼ਿਆਦਾ ਨੇ ਤੇ ਧੱਬਾ ਸਾਡੇ ਤੇ ਲਾਉਣਾ ਚਾਹੁੰਦੇ ਨੇ। ਤੇ ਮੁੱਖ ਮੰਤਰੀ ਕਹਿੰਦਾ ਮੈਂ ਤਾਂ ਉਹਨਾਂ ਨੂੰ ਰਿਸੀਵ ਕਰਨ ਜਾਊਂਗਾ। ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਤੇ ਵੀ ਸਵਾਲ ਉੱਠੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਪੁੱਛਿਆ ਜਾ ਰਿਹਾ ਵੀ ਤੁਹਾਨੂੰ ਤਿੰਨ ਸਾਲ ਹੋ ਗਏ ਪੰਜਾਬ 'ਚ, ਜਿਹੜੇ ਕਾਰਨਾਂ ਕਰਕੇ ਮੁੰਡੇ ਕੁੜੀਆਂ ਇਹ ਦੇਸ਼ ਛੱਡ ਕੇ ਬਾਹਰ ਨੂੰ ਭੱਜਦੇ ਨੇ, ਉਹ ਕਾਰਨ ਨੇ ਬੇਰੁਜ਼ਗਾਰੀ, ਕੰਗਾਲੀ, ਮੰਦਹਾਲੀ, ਬੇਕਾਰੀ, ਇਹ ਕਾਰਨ ਨੇ। ਤਾਂ ਤੁਸੀਂ ਉਹ ਹਾਲਾਤ ਬਦਲੇ ਕਿਉਂ ਨਹੀਂ ਜਿਹਦੇ ਨਾਲ ਮੁੰਡੇ ਕੁੜੀਆਂ ਬਾਹਰ ਜਾਣ ਨਾ ਤੇ ਇੱਥੇ ਹੀ ਰਹਿਣ? ਮੁੱਖ ਮੰਤਰੀ ਨੂੰ ਪੱਤਰਕਾਰਾਂ ਨੇ ਜਦੋਂ ਇਹ ਸਵਾਲ ਕੀਤਾ, ਉਹਨਾਂ ਕੋਲ ਕੋਈ ਪੁਖਤਾ ਜਵਾਬ ਨਹੀਂ ਸੀ। ਉਹ ਕਹਿੰਦੇ ਦੇਖੋ ਮੈਂ ਤਾਂ ਅਜੇ ਢਾਈ ਤਿੰਨ ਸਾਲ ਹੋਏ ਨੇ, ਇੰਨੇ ਕੁ ਟਾਈਮ 'ਚ ਸਿਸਟਮ ਥੋੜਾ ਬਦਲਿਆ ਜਾਂਦਾ ਹੈ। ਇਹ ਗੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਬੋਲੀ ਹੈ। ਹੁਣ ਤੁਸੀਂ ਦੱਸੋ, ਜਦੋਂ ਸਰਕਾਰ ਬਣਾਉਣੀ ਸੀ ਉਦੋਂ ਭਗਵੰਤ ਮਾਨ ਕਹਿੰਦੇ ਹੁੰਦੇ ਸੀ ਇੱਕ ਮੌਕਾ ਦੇ ਦਿਓ, ਫਿਰ ਵੇਖਿਓ ਤੁਸੀਂ, ਇੱਥੋਂ ਤਾਂ ਜਾਣੇ ਬਾਹਰਲੇ ਦੇਸ਼ਾਂ 'ਚ ਬੰਦ ਹੋ ਜਾਣਗੇ, ਜਿਹੜੇ ਬਾਹਰ ਗਏ ਨੇ ਉਹ ਵਾਪਸ ਆ ਜਾਣਗੇ ਤੇ ਗੋਰੇ ਗੋਰੀਆਂ ਵੀ ਇੱਥੇ ਆ ਕੇ ਕੰਮ ਕਰਿਆ ਕਰਨਗੇ। ਭਗਵੰਤ ਮਾਨ ਸਾਹਿਬ ਦੇ ਆਪ ਦੇ ਹੀ ਸ਼ਬਦ ਨੇ ਨਾ ਇਹ। ਤੇ ਫਿਰ ਹੁਣ ਕਹਿੰਦੇ ਕਿ ਢਾਈ ਤਿੰਨ ਸਾਲਾਂ ਦੇ ਵਿੱਚ ਸਿਸਟਮ ਥੋੜਾ ਬਦਲਿਆ ਜਾ ਸਕਦਾ, ਇੰਨੀ ਛੇਤੀ ਥੋੜਾ। ਇਹ ਗੱਲ ਮਾਨ ਸਾਹਿਬ ਸ਼ੋਭਾ ਨਹੀਂ ਦਿੰਦੀ। ਤੁਹਾਡੇ ਬਿਆਨ ਪਏ ਨੇ, ਹੋਰ ਤੁਸੀਂ ਕਿੰਨਾ ਟਾਈਮ ਚਾਹੁੰਦੇ ਹੋ? ਪਹਿਲਾਂ ਪਹਿਲਾ ਸਾਲ ਵੀ ਕਹਿੰਦੇ ਰਹੇ ਵੀ ਉਹ ਦੂਜਿਆਂ ਦੇ ਸੱਤਰ ਸਾਲ ਸੱਤਰ ਸਾਲ, ਸਾਨੂੰ ਟਾਈਮ ਤਾਂ ਦਿਓ। ਟਾਈਮ ਤਾਂ ਦੇਤਾ ਪੰਜਾਬੀਆਂ ਨੇ ਤਿੰਨ ਸਾਲ, ਅਜੇ ਵੀ ਜੇ ਆਹੀ ਕਹਿਣਾ ਤੇ ਗੱਲ ਠੀਕ ਨਹੀਂ ਹੈ। ਅਗਲੀ ਵੱਡੀ ਖਬਰ ਹੈ ਕਿ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ, ਉਹਨਾਂ ਨੇ ਬਾਦਲਾਂ ਦੇ ਉੱਪਰ ਅਟੈਕ ਕੀਤਾ। ਉਹ ਕਹਿੰਦੇ ਮੈਨੂੰ ਕਹਿੰਦੇ ਹੁੰਦੇ ਸੀ ਇਹਦੀ ਬੀਜੇਪੀ ਨਾਲ ਯਾਰੀ ਹੈ। ਉਹ ਕਹਿੰਦੇ ਮੇਰੀ ਤਾਂ ਕਿਤੇ ਇੱਕ ਦੋ ਮੰਤਰੀਆਂ ਨਾਲ ਕਦੇ ਕਦੇ ਹੀ ਮਾੜੀ ਮੋਟੀ ਕਿਤੇ ਗੱਲ ਹੁੰਦੀ ਹੋਣੀ ਹੈ। ਤੇ ਸੁਖਬੀਰ ਬਾਦਲ ਦੀ ਕੁੜੀ ਦੇ ਵਿਆਹ ਤੇ ਸਾਰੇ ਬੀਜੇਪੀ ਦੇ ਵੱਡੇ ਵੱਡੇ ਲੀਡਰ ਆਏ ਹੋਏ ਸੀ।
ਕਹਿੰਦੇ ਹੁਣ ਦੱਸੋ ਬੀਜੇਪੀ ਨਾਲ ਸਾਂਝ ਕਿਹਦੀ ਜ਼ਿਆਦਾ? ਕਹਿੰਦਾ ਮੇਰੇ ਤੇ ਅਕਾਲੀ ਦਲ ਤੇ ਬਾਦਲ ਦੋਸ਼ ਲਾਉਂਦੇ ਨੇ ਵੀ ਇਹਦੀ ਯਾਰੀ ਹੈ ਉਹਨਾਂ ਨਾਲ। ਕਹਿੰਦਾ ਹੁਣ ਦੱਸੋ, ਜਿਨ੍ਹਾਂ ਦੇ ਵਿਆਹ ਤੇ ਸਾਰੀ ਬੀਜੇਪੀ ਦੇ ਵੱਡੇ ਲੀਡਰ ਆਏ ਹੋਏ ਸੀ, ਉਹਨਾਂ ਦੀ ਬੀਜੇਪੀ ਨਾਲ ਯਾਰੀ ਨਹੀਂ? ਉਹ ਯਾਰੀ ਤੋਂ ਬਿਨਾਂ ਹੀ ਆ ਗਏ ਨੇ? ਔਰ ਫਿਰ ਉਹਨਾਂ ਨਾਲ ਹੱਸ ਹੱਸ ਸੁਖਬੀਰ ਬਾਦਲ ਹੋਰੀਂ ਫੋਟੋਆਂ ਲਵਾ ਰਹੇ ਸੀ ਕਿ ਇਹ ਯਾਰੀਆਂ ਤੇ ਨੇੜਤਾਵਾਂ ਤੋਂ ਬਿਨਾਂ ਹੋ ਰਿਹਾ। ਹੁਣ ਜਿਹੜੀਆਂ ਇਹ ਗੱਲਾਂ ਕੀਤੀਆਂ ਨੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ, ਤੁਹਾਨੂੰ ਕਿਵੇਂ ਲੱਗਦਾ, ਕੀ ਕਹੋਗੇ? ਕੀ ਹਰਪ੍ਰੀਤ ਸਿੰਘ ਠੀਕ ਕਹਿ ਰਹੇ ਨੇ ਕਿ ਗਲਤ ਕਹਿ ਰਹੇ ਨੇ? ਮੇਰੇ ਤੋਂ ਪੁੱਛੋ, ਮੈਨੂੰ ਤਾਂ ਲੱਗਦਾ ਗਿਆਨੀ ਹਰਪ੍ਰੀਤ ਦੀ ਇਹ ਗੱਲ ਠੀਕ ਹੈ। ਉਂਝ ਗਿਆਨੀ ਹਰਪ੍ਰੀਤ ਸਿੰਘ ਤੇ ਵੀ ਸਵਾਲ ਹੈ ਕਿ ਤੁਸੀਂ ਉਹਨਾਂ ਦੇ ਮੰਤਰੀ ਅਮਿਤ ਸ਼ਾਹ ਹੋਰਾਂ ਨਾਲ ਯਾਰੀਆਂ ਪਾਲ ਕੇ ਲੈਣਾ ਕੀ ਹੈ? ਤੁਹਾਨੂੰ ਵੀ ਨਹੀਂ ਰੱਖਣੀ ਚਾਹੀਦੀ, ਪਰ ਤੁਸੀਂ ਸਾਰੇ ਸਤਿਕਾਰਯੋਗ ਹੋ। ਪਰ ਜਿਹੜੇ ਸਵਾਲ ਬਾਦਲਾਂ ਤੇ ਕੀਤਾ ਹੈ, ਉਹਦੇ 'ਚ ਵੀ ਦਮ ਹੈ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਜਿਹੜੀ ਗੱਲ ਪੁੱਛੀ ਹੈ, ਇਹਦਾ ਜਵਾਬ ਹੁਣ ਬਾਦਲਾਂ ਨੂੰ ਦੇਣਾ ਚਾਹੀਦਾ, ਅਕਾਲੀ ਦਲ ਨੂੰ ਦੇਣਾ ਚਾਹੀਦਾ। ਵੈਸੇ ਨਹੀਂ ਦੇਣਗੇ, ਜਵਾਬ ਹੈ ਹੀ ਨਹੀਂ। ਕੀ ਬੋਲਣਗੇ? ਵੱਧ ਤੋਂ ਵੱਧ ਵੀ ਯਾਰ ਭੋਗ ਤੇ ਤਾਂ, ਵਿਆਹ ਤੇ ਤਾਂ ਬੁਲਾਇਆ ਜਾ ਹੀ ਸਕਦਾ, ਫੰਕਸ਼ਨ ਤੇ ਫੰਕਸ਼ਨ ਤੇ ਕੋਈ ਉਹਨਾਂ ਨੂੰ ਥੋੜਾ ਬੁਲਾ ਲੈਂਦਾ ਜਿਨ੍ਹਾਂ ਨਾਲ ਨੇੜਤਾ ਨਾ ਹੋਵੇ, ਜਿਨ੍ਹਾਂ ਨਾਲ ਯਾਰੀ ਨਾ ਹੋਵੇ, ਜਿਨ੍ਹਾਂ ਨਾਲ ਭਰੱਪੀ ਨਾ ਹੋਵੇ, ਜਿਨ੍ਹਾਂ ਨਾਲ ਅੰਦਰ ਖਾਤੇ ਰੋਜ਼ ਗੱਲਾਂ ਨਾ ਹੋਣ, ਉਹਨਾਂ ਨੂੰ ਥੋੜਾ ਕੋਈ ਵਿਆਹਾਂ ਤੇ ਬੁਲਾਉਂਦਾ ਹੁੰਦਾ ਹੈ। ਹੁਣ ਜੇ ਬੁਲਾਇਆ ਤੇ ਜਵਾਬ ਦੇਣਾ ਪਵੇਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ, ਸ਼ੁਕਰੀਆ।